ਇਸ ਵੇਲੇ ਦੀ ਵੱਡੀ ਖਬਰ ਦੋ ਗੈਂਗਸਟਰਾਂ ਦੇ ਨਾਲ ਜੁੜੀ ਹੋਈ ਹੈ। ਗੈਂਗਸਟਰ ਲਾਰੈਂਸ ਬਿਸ਼ਨੋਈ ਅਤੇ ਗੈਂਗਸਟਰ ਸ਼ਹਿਜ਼ਾਦ ਭੱਟੀ ਦੇ ਵਿਚਾਲੇ ਵਿਵਾਦ ਖੜਾ ਹੋ ਗਿਆ। ਦੋਵਾਂ ਦੀ ਆਪਸ ਦੇ ਵਿੱਚ ਪਹਿਲਾਂ ਦੋਸਤੀ ਸੀ, ਹੁਣ ਦੁਸ਼ਮਣੀ ਬਣਦੀ ਨਜ਼ਰ ਆ ਰਹੀ ਹੈ। ਇੱਕ ਦੂਜੇ ਨੂੰ ਧਮਕੀਆਂ ਦੇ ਰਹੇ ਨੇ। ਜ਼ਿਕਰੇ ਖਾਸ ਹੈ ਕਿ ਜਿਸ ਤਰ੍ਹਾਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਲਾਰੈਂਸ ਬਿਸ਼ਨੋਈ ਦੇ ਵੱਲੋਂ ਇੱਕ ਧਮਕੀ ਦਿੱਤੀ ਜਾਂਦੀ ਹੈ ਹਾਫਿਜ਼ ਸਾਇਦ ਨੂੰ ਤੇ ਸਿੱਧੇ ਤੌਰ ਤੇ ਕਿਹਾ ਜਾਂਦਾ ਹੈ ਕਿ ਅਸੀਂ ਬਦਲਾ ਲਿਆਂਗੇ। ਹਾਲਾਂਕਿ ਇਸ ਬਿਆਨ ਦੀ ਕਿਸੇ ਦੇ ਵੱਲੋਂ ਪੁਸ਼ਟੀ ਨਹੀਂ ਕੀਤੀ ਜਾਂਦੀ ਤੇ ਨਾ ਹੀ pro punjab ਇਸ ਦੀ ਪੁਸ਼ਟੀ ਕਰਦਾ ਹੈ, ਪਰ ਉਸ ਬਿਆਨ ਤੋਂ ਬਾਅਦ ਹੁਣ ਜਿਹੜਾ ਗੈਂਗਸਟਰ ਹੈ ਸ਼ਹਿਜ਼ਾਦ ਭੱਟੀ, ਜੋ ਪਾਕਿਸਤਾਨ ਦਾ ਗੈਂਗਸਟਰ ਮੰਨਿਆ ਜਾਂਦਾ ਹੈ, ਉਸ ਦੇ ਵੱਲੋਂ ਸਿੱਧੇ ਤੌਰ ਤੇ ਲਲਕਾਰਿਆ ਗਿਆ ਤੇ ਧਮਕੀ ਦਿੱਤੀ ਗਈ ਹੈ ਲਾਰੈਂਸ ਬਿਸ਼ਨੋਈ ਨੂੰ। ਤਾਂ ਸਿੱਧੇ ਤੌਰ ਤੇ ਗੱਲ ਕਹੀ ਗਈ ਹੈ ਕਿ ਤੂੰ ਤਾਂ ਆਪਣੇ ਮੁਲਕ 'ਚ ਚਿੜੀ ਵੀ ਨਹੀਂ ਮਰਵਾ ਸਕਦਾ ਤੇ ਮੈਂ ਜਾਣਦਾ ਤੇਰਾ ਕਿੱਡਾ ਕੁ ਰੈਕਟ ਹੈ ਤੇ ਮੇਰਾ ਜਿਹੜਾ ਰੈਕਟ ਹੈ ਬਹੁਤ ਵੱਡਾ ਹੈ। ਤੇ ਉਸ ਦੇ ਵੱਲੋਂ ਹੋਰ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਮੇਰੇ ਕੋਲ ਜਿਹੜਾ ਸਿੱਧੂ ਮੂਸੇਵਾਲੇ ਦਾ ਕਤਲ ਹੋਇਆ ਸੀ ਤੇ ਬਾਬਾ ਸਿੱਦੀਕੀ ਦਾ ਜਿਹੜਾ ਕਤਲ ਹੋਇਆ, ਉਸ ਨੂੰ ਲੈ ਕੇ ਬਹੁਤ ਸਾਰੇ ਸਬੂਤ ਨੇ ਤੇ ਜੇਕਰ ਮੈਂ ਉਹ ਸਬੂਤ ਸਾਹਮਣੇ ਰੱਖ ਦਿੱਤੇ ਤਾਂ ਤੈਨੂੰ ਜਵਾਬ ਦੇਣਾ ਔਖਾ ਹੋ ਜਾਏਗਾ। ਉਸ ਦੇ ਵੱਲੋਂ ਸਿੱਧੇ ਤੌਰ ਤੇ ਕਿਹਾ ਗਿਆ ਕਿ ਜਦੋਂ ਤੋਂ ਮੈਂ ਬੱਚਾ ਸੀ ਉਦੋਂ ਤਾਂ ਮੇਰੇ ਮੁੱਛ ਵੀ ਨਹੀਂ ਸੀ ਫੁੱਟੀ, ਜਦੋਂ ਤੋਂ ਮੈਂ ਗੋਲੀਆਂ ਦੀ ਖੜਾਕ ਸੁਣਦਾ ਆ ਰਿਹਾ। ਤੇ ਸਿੱਧੇ ਤੌਰ ਤੇ ਜਿਹੜੀ ਹੈ ਵੱਡੀ ਇਹ ਧਮਕੀ ਦਿੱਤੀ ਗਈ ਹੈ ਤੇ ਸਿੱਧੇ ਤੌਰ ਤੇ ਜਿਹੜਾ ਲਲਕਾਰਿਆ ਗਿਆ। ਹਾਲਾਂਕਿ ਹਾਫਿਜ਼ ਸਾਇਦ ਨੂੰ ਮਾਰਨ ਦੇ ਲਈ ਲਾਰੈਂਸ ਬਿਸ਼ਨੋਈ ਦੇ ਵੱਲੋਂ ਕਿਹਾ ਜਾਂਦਾ ਕਿ ਇੱਕ ਧਮਕੀ ਦਿੱਤੀ ਜਾਂਦੀ ਹੈ। ਜਦੋਂ ਪਹਿਲਗਾਮ ਦੇ ਵਿੱਚ ਅੱਤਵਾਦੀ ਹਮਲਾ ਹੁੰਦਾ, ਉਸ ਤੋਂ ਬਾਅਦ ਸ਼ਹਿਜ਼ਾਦ ਭੱਟੀ ਦੇ ਵੱਲੋਂ ਵੱਡੀਆਂ ਗੱਲਾਂ ਕਹਿ ਦਿੱਤੀਆਂ ਜਾਂਦੀਆਂ ਨੇ ਤੇ ਕਹਿ ਦਿੱਤਾ ਜਾਂਦਾ ਕਿ ਮੇਰੇ ਤਾਂ ਉਦੋਂ ਮੁੱਛ ਨਹੀਂ ਸੀ ਫੁੱਟੀ, ਜਦੋਂ ਤੋਂ ਮੈਂ ਇਹ ਕੰਮ ਕਰਦਾ ਆ ਰਿਹਾ, ਮੈਨੂੰ ਪਤਾ ਕਿ ਮੇਰਾ ਨੈਟਵਰਕ ਕਿੱਡਾ ਕੁ ਵੱਡਾ ਤੇ ਤੇਰਾ ਨੈਟਵਰਕ ਕਿੱਡਾ ਕੁ ਵੱਡਾ, ਤੂੰ ਤਾਂ ਆਪਣੇ ਮੁਲਕ ਦੇ ਵਿੱਚ ਚਿੜੀ ਤੱਕ ਨਹੀਂ ਮਰਵਾ ਸਕਦਾ। ਇਹ ਗੱਲ ਉਸਦੇ ਵੱਲੋਂ ਇੱਕ ਵੀਡੀਓ ਦੇ ਰਾਹੀਂ ਸਾਂਝੀ ਕੀਤੀ ਗਈ ਹੈ। ਸਿੱਧੇ ਤੌਰ ਤੇ ਲਾਰੈਂਸ ਬਿਸ਼ਨੋਈ ਨੂੰ ਧਮਕੀ ਦਿੱਤੀ ਗਈ ਹੈ। ਹਾਲਾਂਕਿ ਲਾਰੈਂਸ ਬਿਸ਼ਨੋਈ ਅਤੇ ਸ਼ਹਿਜ਼ਾਦ ਭੱਟੀ ਦੇ ਵਿੱਚ ਨੇੜਤਾ ਵੀ ਦੱਸੀ ਜਾਂਦੀ ਹੈ ਕਿ ਦੋਹਾਂ ਦੇ ਵਿੱਚ ਪਹਿਲਾਂ ਬੜੀ ਨੇੜਤਾ ਸੀ, ਦੋਵਾਂ ਦੀ ਫੋਟੋਆਂ ਵੀ ਵਾਇਰਲ ਹੋਈਆਂ ਸੀ, ਪਰ ਹੁਣ ਸਿੱਧੇ ਤੌਰ ਤੇ ਆ ਜਿਹੜਾ ਲਲਕਾਰਿਆ ਗਿਆ, ਇੱਕ ਧਮਕੀ ਦੀ ਜਿਹੜੀ ਵੀਡੀਓ ਹੈ ਉਹ ਸਾਹਮਣੇ ਆਈ ਹੈ ਤੇ ਸ਼ਹਿਜ਼ਾਦ ਭੱਟੀ ਕਹਿੰਦਾ ਨਜ਼ਰ ਆਉਂਦਾ ਕਿ ਮੇਰਾ ਨੈਟਵਰਕ ਬਹੁਤ ਵੱਡਾ, ਮੇਰੇ ਕੋਲ ਬਹੁਤ ਸਾਰੇ ਸਬੂਤ ਨੇ ਤੇਰੇ ਖਿਲਾਫ। ਸਭ ਤੋਂ ਵੱਡਾ ਜਿਹੜਾ ਸਬੂਤ ਹੈ ਉਹ ਮੂਸੇਵਾਲੇ ਦਾ ਕਤਲ ਹੈ ਤੇ ਬਾਬਾ ਸਿੱਦੀਕੀ ਦਾ ਜਿਹੜਾ ਕਤਲ ਹੁੰਦਾ, ਕਿਸ ਦੇ ਕਹਿਣ ਦੇ ਉੱਤੋਂ ਕਤਲ ਹੁੰਦਾ ਤੇ ਕਿਸ ਦੇ ਵੱਲੋਂ ਜਿਹੜੇ ਹਥਿਆਰ ਨੇ ਉਹ ਮੁਹੱਈਆ ਕਰਵਾਏ ਜਾਂਦੇ ਨੇ, ਉਹ ਮੇਰੇ ਕੋਲ ਸਾਰੇ ਸਬੂਤ ਨੇ ਤੇ ਮੈਂ ਉਹ ਜਿਹੜੇ ਸਬੂਤ ਨੇ ਮੈਂ ਅੱਗੇ ਰੱਖ ਦਿਆਂਗਾ। ਜੇਕਰ ਮੁੜ ਤੋਂ ਲਾਰੈਂਸ ਨੇ ਅਜਿਹੀ ਗੱਲ ਕੀਤੀ ਮੇਰੇ ਮੁਲਕ ਨੂੰ ਤੇ ਮੈਨੂੰ ਕਿਸੇ ਤਰ੍ਹਾਂ ਦੀ ਜਾਂ ਕਿਸੇ ਮੇਰੇ ਬੰਦੇ ਨੂੰ ਨੁਕਸਾਨ ਪਹੁੰਚਾਉਣ ਦੀ ਕੋਸ਼ਿਸ਼ ਕੀਤੀ। ਸ਼ਹਿਜ਼ਾਦ ਭੱਟੀ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਮੈਂ ਜਿਸ ਮੁਲਕ 'ਚ ਬੈਠਾ ਹਾਂ, ਮੇਰੇ ਕੋਲ ਇੱਥੇ ਵੀ ਬਹੁਤ ਵੱਡਾ ਨੈਟਵਰਕ ਹੈ। ਉਸ ਦੇ ਵੱਲੋਂ ਇਸ ਗੱਲ ਦਾ ਵੀ ਜ਼ਿਕਰ ਕੀਤਾ ਗਿਆ ਕਿ ਮੈਂ ਉਸ ਮੁਲਕ 'ਚ ਨਹੀਂ ਬੈਠਾ ਜਿਸ ਦੀ ਉਹ ਗੱਲ ਕਰਦਾ, ਪਰ ਉਹ ਕਹਿੰਦਾ ਕਿ ਜਿਸ ਮੁਲਕ 'ਚ ਮੈਂ ਬੈਠਾ ਹਾਂ ਇੱਥੋਂ ਵੀ ਮੇਰੇ ਕੋਲ ਬਹੁਤ ਵੱਡਾ ਨੈਟਵਰਕ ਹੈ, ਮੈਨੂੰ ਪਤਾ ਮੇਰੇ ਸੰਪਰਕ ਸਾਰੇ ਪਾਸੇ ਬੈਠੇ ਨੇ, ਪਰ ਲਾਰੈਂਸ ਦੇ ਕੋਲ ਕੋਈ ਐਡਾ ਵੱਡਾ ਨੈਟਵਰਕ ਨਹੀਂ ਹੈ। ਹਾਲਾਂਕਿ ਉਸ ਦੇ ਵੱਲੋਂ ਕਿਹਾ ਗਿਆ ਕਿ ਉਸਨੇ ਜਦੋਂ ਬਿਆਨ ਦਿੱਤਾ ਉਸ ਤੋਂ ਬਾਅਦ ਉਹ ਚੁੱਪ ਸੀ, ਉਸ ਨੂੰ ਪਤਾ ਹੈ ਕਿ ਲਾਰੈਂਸ ਦਾ ਨੈਟਵਰਕ ਐਡਾ ਕੋਈ ਵੱਡਾ ਨਹੀਂ ਹੈ, ਸਿਰਫ ਗਿੱਦੜ ਧਮਕੀਆਂ ਨੇ ਤੇ ਸਿੱਧਾ ਲਲਕਾਰਿਆ ਗਿਆ ਸ਼ਹਿਜ਼ਾਦ ਭੱਟੀ ਦੇ ਵੱਲੋਂ। ਤੇ ਗੱਲਾਂ ਉਹ ਕਹਿ ਦਿੱਤੀਆਂ ਗਈਆਂ ਨੇ ਜੋ ਪੁਰਾਣੇ ਦੌਰ ਦੇ ਵਿੱਚ ਬੀਤੀਆਂ ਨੇ ਤੇ ਜਿਹੜੀਆਂ ਨਾਲ ਲਾਰੈਂਸ ਵੀ ਕਿਤੇ ਨਾ ਕਿਤੇ ਮਸ਼ਹੂਰੀ ਜ਼ਰੂਰ ਖੱਟ ਗਿਆ, ਬਦਨਾਮੀ ਵੀ ਜ਼ਰੂਰ ਖੱਟ ਗਿਆ, ਉਹ ਗੱਲਾਂ ਉਸਦੇ ਵੱਲੋਂ ਕਹੀਆਂ ਗਈਆਂ ਨੇ। ਤੇ ਨਾਲ ਹੀ ਕਿਹਾ ਗਿਆ ਕਿ ਲਾਰੈਂਸ ਦਾ ਜਿਹੜਾ ਕਤਲ ਹੋਇਆ, ਬਾਬਾ ਸਿੱਦੀਕੀ ਦਾ ਜਿਹੜਾ ਕਤਲ ਹੋਇਆ, ਉਸਦੇ ਸਾਰੇ ਸਬੂਤ ਉਸਦੇ ਕੋਲ ਨੇ, ਕਿਸਨੇ ਹਥਿਆਰ ਮੁਹੱਈਆ ਕਰਾਏ ਤੇ ਕਿਹੜੇ ਲੋਕਾਂ ਦੇ ਵੱਲੋਂ ਜਿਹੜਾ ਹੈ ਇਸ ਗੱਲ ਦੇ ਵਿੱਚ ਇਸ ਕੰਮ ਨੂੰ ਲੈ ਕੇ ਜ਼ਿਕਰ ਕੀਤਾ ਜਾਂਦਾ ਹੈ ਤੇ ਕਿਹੜੇ ਲੋਕਾਂ ਦੇ ਵੱਲੋਂ ਇਹ ਸਾਰਾ ਤਾਣਾ ਬਾਣਾ ਬੁਣਿਆ ਜਾਂਦਾ। ਉਹ ਕਹਿੰਦਾ ਹੈ ਕਿ ਜੇ ਮੁੜ ਤੋਂ ਅਜਿਹੀ ਗੱਲ ਹੋਈ ਤਾਂ ਮੈਂ ਫਿਰ ਅੱਗੇ ਆ ਕੇ ਸਾਰੀਆਂ ਗੱਲਾਂ ਫਰੋਲ ਦਿਆਂਗਾ।